ਫਿਰੋਜ਼ਪੁਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ 4 ਵਜੇ ਜਿਹੜੇ ਹੈ ਡੀਸੀ ਫਿਰੋਜ਼ਪੁਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਸਨ ਕਿ ਫਿਰੋਜ਼ਪੁਰ ਦੇ ਜਿਹੜੇ ਸਕੂਲ ਹਨ, ਉਹ ਮੁਕੰਮਲ ਤੌਰ ਤੇ ਖੋਲ੍ਹੇ ਜਾ ਚੁੱਕੇ ਹਨ। ਤੁਹਾਨੂੰ ਅਸੀਂ ਆਪਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਾਣਕਾਰੀ ਵੀ ਦਿੱਤੀ ਸੀ ਕਿ ਕੱਲ੍ਹ ਤੋਂ ਜਿਹੜੇ ਸਕੂਲ ਹਨ ਫਿਰੋਜ਼ਪੁਰ ਦੇ, ਉਹ ਸਾਰੇ ਸਕੂਲ ਖੁੱਲ੍ਹਣਗੇ। ਪਰੰਤੂ ਹੁਣ ਜਿਹੜਾ 7 ਵਜੇ ਦੇ ਕਰੀਬ ਇੱਕ ਡੀਸੀ ਫਿਰੋਜ਼ਪੁਰ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ, ਜਿਸ ਦੇ ਤਹਿਤ ਜਿਹੜੇ ਸਕੂਲ ਹੈ 48 ਘੰਟਿਆਂ ਦੇ ਲਈ ਬੰਦ ਕਰ ਦਿੱਤੇ ਗਏ ਹਨ। ਭਾਰਤ ਪਾਕਿਸਤਾਨ ਦੇ ਵਿੱਚ ਜਿਹੜੀ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਉਸ ਨੂੰ ਦੇਖਦੇ ਹੋਏ ਡੀਸੀ ਫਿਰੋਜ਼ਪੁਰ ਦੇ ਵੱਲੋਂ ਇੱਕ ਵਾਰੀ ਫੇਰ ਦੁਬਾਰਾ ਜਿਹੜੇ ਹੁਕਮ ਹੈ ਉਹ ਜਾਰੀ ਕੀਤੇ ਗਏ ਹਨ ਕਿ ਫਿਰੋਜ਼ਪੁਰ ਦੇ ਜਿਹੜੇ ਵੀ ਸਕੂਲ ਹਨ, ਉਹ 48 ਘੰਟੇ ਦੇ ਲਈ ਬੰਦ ਰਹਿਣਗੇ। ਕੁਝ ਹੀ ਪਲਾਂ ਦੇ ਵਿੱਚ ਜਿਹੜੇ ਇਹ ਹੁਕਮ ਬਦਲ ਦਿੱਤੇ ਗਏ ਹਨ ਡੀਸੀ ਫਿਰੋਜ਼ਪੁਰ ਵੱਲੋਂ। ਤਕਰੀਬਨ 2-3 ਘੰਟੇ ਦਾ ਹੀ ਸਮਾਂ ਹੈ, ਜਿਸ ਦੇ ਵਿੱਚ ਕਿ ਇੱਕ ਵਾਰੀ ਸਕੂਲ ਲਾਉਣ ਦੇ ਜਿਹੜੇ ਹੁਕਮ ਕੀਤੇ ਗਏ ਸਨ ਤੇ ਇੱਕ ਵਾਰੀ ਜਿਹੜੇ ਆ ਸਕੂਲ ਬੰਦ ਕਰਨ ਦੇ ਇੱਕ ਵਾਰੀ ਫੇਰ ਦੁਬਾਰਾ ਜਿਹੜੇ ਹੁਕਮ ਕੀਤੇ ਗਏ ਹਨ। ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਕੁਝ ਹੀ ਪਲ ਪਹਿਲਾਂ, ਜਿਹੜੇ 3 ਘੰਟੇ ਪਹਿਲਾਂ ਫਿਰੋਜ਼ਪੁਰ ਡੀਸੀ ਵੱਲੋਂ ਆਰਡਰ ਕੱਢਿਆ ਜਾਂਦਾ ਹੈ ਕਿ ਸਕੂਲ ਜਿਹੜੇ ਆ ਰੈਗੂਲਰ ਦੀ ਤਰ੍ਹਾਂ ਖੁੱਲ੍ਹਣਗੇ, ਲੇਕਿਨ 3 ਘੰਟੇ ਬਾਅਦ ਹੀ ਡੀਸੀ ਫਿਰੋਜ਼ਪੁਰ ਦੇ ਵੱਲੋਂ ਫੇਰ ਇੱਕ ਆਰਡਰ ਜਾਰੀ ਕੀਤਾ ਜਾਂਦਾ ਹੈ ਕਿ ਸਕੂਲ ਜਿਹੜੇ ਆ 48 ਘੰਟਿਆਂ ਦੇ ਲਈ ਫੇਰ ਜਿਹੜੇ ਆ ਬੰਦ ਕਰ ਦਿੱਤੇ ਗਏ ਹਨ। ਜਿਹੜੀ ਪ੍ਰਸ਼ਾਸਨ ਵੱਲੋਂ ਹੋਰ ਵੀ ਜਿਹੜੀ ਜਾਣਕਾਰੀ ਆਊਗੀ, ਉਹ ਵੀ ਤੁਹਾਨੂੰ ਪਲ ਪਲ ਦੀ ਜਿਹੜੀ ਹੈ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਕੋਸ਼ਿਸ਼ ਪਹਿਲਾਂ ਆਪਦੇ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਸਕੂਲ ਹੈ ਡੀਸੀ ਵੱਲੋਂ ਜਿਹੜੇ ਜਾਰੀ ਕੀਤੇ ਗਏ ਹੁਕਮ ਸਨ, ਉਹਨਾਂ ਨੂੰ ਹੀ ਦਰਸਾਉਂਦੇ ਅਸੀਂ ਇੱਕ ਪੋਸਟ ਵੀ ਪਾਈ ਸੀ ਆਪਦੇ ਚੈਨਲ ਤੇ ਕਿ ਜਿਹੜੇ ਸਾਰੇ ਸਕੂਲ ਖੁੱਲ੍ਹਣਗੇ। ਪਰੰਤੂ ਹੁਣ 7 ਵਜੇ ਦੇ ਕਰੀਬ ਫੇਰ ਇੱਕ ਜਿਹੜੀ ਦੂਸਰੀ ਜਿਹੜੇ ਆ ਫਿਰੋਜ਼ਪੁਰ ਡੀਸੀ ਵੱਲੋਂ ਹੁਕਮ ਜਿਹੜੇ ਆ ਜਾਰੀ ਕੀਤੇ ਗਏ ਹਨ ਕਿ ਫਿਰੋਜ਼ਪੁਰ ਦੇ ਜਿਹੜੇ ਸਕੂਲ ਹਨ, ਉਹ ਭਾਰਤ ਪਾਕ ਦੀ ਸਥਿਤੀ ਨੂੰ ਦੇਖਦੇ ਹੋਏ, ਤਣਾਅਪੂਰਨ ਸਥਿਤੀ ਨੂੰ ਦੇਖਦੇ ਹੋਏ 48 ਘੰਟਿਆਂ ਦੇ ਲਈ ਫੇਰ ਜਿਹੜੇ ਆ ਬੰਦ ਕਰ ਦਿੱਤੇ ਗਏ ਹਨ। ਪ੍ਰਸ਼ਾਸਨ ਵੱਲੋਂ ਜੋ ਵੀ ਜਾਣਕਾਰੀ ਦਿੱਤੀ ਜਾਏਗੀ, ਪਲ ਪਲ ਦੀ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਸ ਲਈ ਤੁਸੀਂ ਲਗਾਤਾਰ ਸਾਡੇ ਚੈਨਲ ਨੂੰ ਦੇਖਦੇ ਰਹੋ ਅਤੇ ਸਬਸਕ੍ਰਾਈਬ ਵੀ ਕਰੋ ਅਤੇ ਫੋਲੋ ਵੀ ਕਰੋ। ਪਲ ਪਲ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਦਿੱਤੀ ਜਾਏਗੀ।